Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਰਬ ਤੈ ਸਿੱਧ।
ਵਿਦਿਆ ਤਪ ਜੋਗ ਪ੍ਰਭ ਧਿਆਨ।
ਗਿਆਨ ਸ੍ਰੇਸ਼ਟ ਉਤਮ ਇਸਨਾਨ।
ਚਾਰ ਪਦਾਰਥ ਕਮਲ ਪਰਗਾਸ।
ਸਭ ਕੈ ਮਧ ਸਗਲ ਤੇ ਉਦਾਸ।
ਸੁੰਦਰ ਚਤਰ ਤਤ ਕਾ ਬੇਤਾ।
ਸਮਦਰਸੀ ਏਕ ਦ੍ਰਿਸ਼ਟੇਤਾ।
ਇਹੋ
ਏ ਫਲ ਤਿਸ ਜਨ ਕੈ ਮੁਖ ਭਨੇ। ਗੁਰ ਨਾਨਕ ਨਾਮ ਬਚਨ ਮਨ ਸੁਨੈ। ਇਹੋ ਨਿਧਾਨ ਜਪੈ ਮਨ ਕੋਇ। ਸਭ ਜੁਗ ਮੈਂ ਤਾ ਕੀ ਗਤ ਹੋਇ।
ਗੁਣ ਗੋਬਿੰਦ ਨਾਮ ਧੁਨ ਬਾਣੀ।
ਗੁਣ ਗੋਬਿੰਦ ਨਾਮ ਤੁਨ ਬਾਣੀ। ਸਿਮਰਤ ਸਾਸਤਰ ਵੇਦ ਬਖਾਣੀ। ਸਗਲ ਮਤਾਂਤ ਕੇਵਲ ਹਰਿ ਨਾਮ। ਗੋਬਿੰਦ ਭਗਤ ਕੈ ਮਨ ਬਿਸਰਾਮ। ਕੋਟ ਅਪਰਾਧ ਸਾਧ ਸੰਗ ਮੇਟੈ। ਸੰਤ ਕਿਰਪਾ ਤੇ ਜਮ ਤੇ ਛੂਟੈ। ਜਾ ਕੈ ਮਸਤਕ ਕਰਮ ਪ੍ਰਭ ਪਾਏ। ਸਾਧ ਸਰਣ ਨਾਨਕ ਤੇ ਆਏ।
ਸਤਿਗੁਰ ਸਿੱਖ ਕੋ ਨਾਮ ਧਨ ਦੇ। ਗੁਰ ਕਾ ਸਿੱਖ ਵਡਭਾਗੀ ਏ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੇ। ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੇ। ਗੁਰ ਕੇ ਗ੍ਰਹਿ ਸੇਵਕ ਜੋ ਰਹੇ। ਗੁਰ ਕੀ ਆਗਿਆ ਮਨ ਮੈਂ ਸਹਿ। ਆਪਸ ਕੋ ਕਰ ਕਛੁ ਨ ਜਨਾਵੈ। ਹਰ ਹਰ ਨਾਮ ਹਿਰਦੈ ਸਭ ਧਿਆਵੈ। ਮਨ ਵੇਚੇ ਸਤਿਗੁਰ ਕੇ ਪਾਸ। ਤਿਸ ਸੇਵਕ ਕੇ ਕਾਰਜ ਰਾਸ। ਸੇਵਾ ਕਰਤ ਹੋਏ ਨਹਿ ਕਾਮੀ। ਤਿਸ ਕੋ ਹੋਤ ਪ੍ਰਾਪਤ ਸੁਆਮੀ। ਆਪਣੀ ਕਿਰਪਾ ਜਿਸ ਆਪ ਕਰੇ। ਨਾਨਕ ਸੋ ਸੇਵਕ ਗੁਰ ਕੀ ਮਤ ਲਏ। ਜਿਸ ਜਿਸ ਕੇ ਗੁਰ ਕਾ ਮਨ ਮਾਨੇ। ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। ਸੋ ਸਤਿਗੁਰੂ ਜਿਸ ਹਿਰਦੇ ਹਰਿ ਨਾਮ। ਸੋ ਸਤਿਗੁਰ ਜਿਸ
ਸਤਿਗੁਰ ਜਿਸ।
ਬ੍ਰਹਮੈ ਜਨ ਜਨਮੈ ਪਾਰ ਬ੍ਰਹਮ। ਸਹਿ ਸਿਆਣਪ ਲਿਆ ਨਾ ਜਾਈਏ।
ਗੁਰੂ ਅੱਖਿਓ ਜਾਂ ਕਾ ਮੰਤਰ।
ਅੰਮ੍ਰਿਤ ਸ੍ਰਿਸ਼ਟ ਪੇਖੈ
ਗੁਣ ਬੇਅੰਤ ਕੀਮਤ ਨਹੀਂ ਪਾਏ।
ਨਾਨਕ ਤਿਸ ਭਾਵੈ ਤਿਸ ਲਏ ਮਿਲਾਏ।
ਏਬਾ ਏਕ ਉਸਤਤ ਅਨੇਕ।
ਸਤ ਪੁਰਖ ਪੂਰਨ ਵਿਵੇਕ।
ਕਾਹੂ ਬੋਲ ਨਾ ਪੋਚਤ ਪ੍ਰਾਨੀ।
ਅਗੰਮ ਅਗੋਚਰ ਪ੍ਰਭ ਨਿਰਬਾਣੀ।
ਨਿਰਾਹਾਰ ਨਿਰਵੈਰ ਸੁਖਦਾਈ।
ਤਾਂ
ਕਰਤ ਤਪ ਤੇ ਅਪਾਰਾ।
ਆ ਕਰਤ ਕਰਤ ਹੋ ਕਬਹੂ।
ਤੁਮੈ ਮਿਲਤ ਦੇਹ ਧਰ ਸਭਹੂ।
ਜੇਤੇ ਬਦਨ ਸੇ ਸਭ ਧਾਰੈ।
ਆਪ ਆਪਣੀ ਬੂਝ ਉਚਾਰੇ।
ਤੁਮ ਸਭ ਹੀ ਤੇ ਰਹਤ ਨਿਰਾਲਮ।
ਜਾਣਤ ਵੇਦ ਭੇਦ ਅਰ ਆਲਮ।
ਨਿਰੰਕਾਰ ਨਿਰਬਿਕਾਰ ਨਿਰਲੰਭ।
ਆਦਿ ਅਨੀਲ ਅਨਾਦਿ ਅਸੰਭ।
ਤਾ ਕਾ ਮੂੜ ਉਚਾਰਤ ਭੇਦਾ।
ਜਾ ਕੋ ਭੇਵ ਨ ਪਾਵਤ ਬੇਦਾ।
ਤਾ ਕੋ ਕਰ ਪਾਹਨ ਅਨੁਮਾਨਤ।
ਮਹਾ ਮੂੜ ਕਛ ਭੇਦ ਨ ਜਾਣਤ।
ਮਹਾਦੇਵ ਕੋ ਕਹਿਤ ਸਦਾ ਸ਼ਿਵ।
ਨਿਰੰਕਾਰ ਕਾ ਚੀਨਤ ਨਹਿ ਭਿਵ।
ਆਪੇ ਆਪਣੀ ਬੁੱਧ ਹੈ ਜੇਤੀ।
ਵਰਨਤ ਭਿੰਨ ਭਿੰਨ ਤੁਹਿ ਤੇਤੀ।
ਤੁਮਰਾ ਲਖਾ ਨ ਜਾਏ ਪਸਾਰਾ।
ਏ ਬਿਧ ਸਜਾ ਪ੍ਰਥਮ ਸੰਸਾਰਾ।
ਏਕੈ ਰੂਪ ਅਰੂਪ ਸਰੂਪਾ।
ਰੰਕ ਭਇਓ ਰਾਵ ਕਹੀਂ ਭੂਪਾ।
ਅੰਡਜ ਜੇਰਜ ਸੇਤਜ ਕੀਨੀ।
ਉਤਭੁਜ ਖਾਨ ਬਹੁ ਰਚ ਦੀਨੀ।
ਕਹੂੰ ਫੂਲ ਰਾਜਾ ਹੋਇ ਬੈਠਾ।
ਕਉ ਸਿਮਟ ਭਇਓ ਸ਼ੰਕਰ ਇਕੈਠਾ।
ਸਗਰੀ।
ਹਰ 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 ਹਰ।
ਮਹਾਦੇਵ, ਮਹਾਦੇਵ, ਮਹਾਦੇਵ,
ਲਾਓ ਲਾਓ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਬੋਲ ਸ਼ੰਕਰ ਭਗਵਾਨ ਕੀ ਜੈ।
चलो कश्मीर की वादी में,
ਭੋਲੇਨਾਥ ਕੀ ਸ਼ਾਦੀ ਮੇਂ,
चलो कश्मीर की वादी में,
ਭੋਲੇਨਾਥ ਕੀ ਸ਼ਾਦੀ ਮੇਂ।
हर हर बम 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 ਜੈਕਾਰਾ ਵੀਰ ਬਜਰੰਗੇ।
ਮਹਾਦੇਵ, ਭੋਲੇ, ਭੋਲੇ। ਹਰ ਹਰ ਮਹਾਦੇਵ।
ਹਾਂਜੀ, ਕਿੱਥੇ ਕਿੱਥੇ ਜਾ ਰਹੇ ਹੋ ਤੁਸੀਂ, ਦੱਸੋ ਮਾੜਾ ਜਿਹਾ।
ਆ ਆ ਦੱਸੋ, ਆ ਜਾ ਆ ਜਾ।
ਹਾਂਜੀ, ਜੈ ਭੋਲੇ ਜੀ। ਹੋਰ ਜੀ, ਠੀਕ ਠਾਕ ਹੋ ਸਾਰੇ? ਅੱਜ ਅਸੀਂ ਜਾ ਰਹੇ ਹਾਂ ਭੋਲੇ ਸ਼ੰਕਰ ਦੇ ਬਰਾਤੀ ਬਣ ਕੇ ਭੋਲੇ ਦੇ ਵਿਆਹ ਤੇ ਅਮਰਨਾਥ ਦੀ ਯਾਤਰਾ। ਅਸੀਂ ਇੱਥੋਂ ਸਭ ਤੋਂ ਪਹਿਲੇ ਜਾਵਾਂਗੇ ਜੰਮੂ ਭਗਵਤੀ ਨਗਰ, ਉਸ ਤੋਂ ਬਾਅਦ ਚੋਂ ਕਾਨਵਾਈ ਦੇ ਥਰੂ ਬਾਲਟਲ ਪਹੁੰਚਾਂਗੇ। ਬਾਲਟਲ ਪਹੁੰਚਣ ਤੋਂ ਬਾਅਦ ਚੋਂ ਭੋਲੇ ਦੇ ਦਰਸ਼ਨ ਕਰਕੇ ਵਾਪਸੀ ਦੇ ਵੈਸ਼ਨੋ ਮਾਤਾ ਮੱਥਾ ਟੇਕ ਕੇ ਨਵਾਂਸ਼ਹਿਰ ਪਹੁੰਚਾਂਗੇ। ਜੈ ਭੋਲੇ।
ਜੈ ਭੋਲੇ,
ਜੈ ਭੋਲੇ, ਜੈ ਭੋਲੇ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ
ਮਹਾਦੇਵ।
ਠੀਕ ਹੈ ਜੀ, ਬੰਦੇ ਇੱਥੇ ਥਾਣੇ ਮੰਗਾਉਣੇ ਆ, ਉੱਥੇ ਫੜੇ ਆ ਸੀ ਭੈਣ ਚੋਦ ਲਾਇਆ ਉੱਧਰ ਦੀ।
ਸੋਨੂ ਭਾਜੀ, ਪਿੱਛੋਂ ਭਾਈ ਬਿਨਾ ਨੰਬਰ ਦਾ ਉਹ ਬੰਦੇ ਦੋ ਵੀ ਫੜ ਲਿਆ। ਚਲੀਏ ਬਾਬੇ ਦੇ ਆ ਗਏ, ਚਲੋ ਪਿੱਛੋਂ ਪਿੱਛੋਂ ਬਿਨਾ ਨੰਬਰ ਤੋਂ ਆ।
Kaleem Mohammad, licence number ਛੱਬੀ ਸੋਲਾਂ, ਜੰਮੂ। ਮੋਬਾਈਲ ਨੰਬਰ ਵੀ ਹੈ ਥੱਲੇ।
ਜਾਓ ਦੇਖੋ ਭੈਣ ਚੋ ਕਿੱਦਾਂ ਜਗਲੇ ਬਾਹਰ।
ਅੰਦਰੋਂ ਵੀ ਬਣਾਓ।
ਉਦੋਂ ਵੀਡੀਓ ਬਣਾਇਓ। ਖੋਲ ਯਾਰ ਸਾਹਿਲ, ਗਲੇ 'ਚੋਂ ਰੱਸਾ ਕੱਢੀ ਇਹਦੇ, ਇਧਰ ਨੂੰ ਸਾਰੀ ਘੁਮਾ ਦਿਓ।
ਰਿਕਾਰਡ ਕਿੰਨਾ ਤਕੜਾ ਹੋਣਾ ਆ।
ਬਹੁਤ ਦੇਰ ਹੋ ਗਈ ਦਾ ਮਤਲਬ ਹੈ ਨਾ ਪਰੇ ਨੂੰ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ ਤੇ ਇਹ ਕੀ ਮਾਮਲਾ ਜਿਹੜਾ ਗਾਈਆਂ ਦਾ?
ਸਰ, ਮੇਰਾ ਨਾਮ ਪ੍ਰਸ਼ਾਂਤ ਵਰਮਾ। ਅੱਜ ਰਵੀਨ ਬੰਸਲ ਦਾ ਫੋਨ ਆਇਆ ਮੈਨੂੰ ਕੋਈ ਢਾਈ ਤਿੰਨ ਘੰਟੇ ਪਹਿਲਾਂ ਕਿ ਮਕੇਰੀਆਂ ਤੋਂ ਫੋਨ ਆਇਆ, ਕੋਈ ਟਰੱਕ ਗਊ ਮਾਂਸ ਨਾਲ ਭਰਿਆ ਤਲਵਾੜੇ ਵੱਲ ਆ ਰਿਹਾ। ਅਸੀਂ ਆਪਣੇ ਮੁੰਡੇ ਇੱਥੇ ਇਕੱਠੇ ਕਰਕੇ ਤੇ ਤਲਵਾੜੇ ਖੋਖਾ ਮਾਰਕੀਟ ਦੇ ਸਾਹਮਣੇ ਖੜ ਗਏ। ਬੰਸਲ ਉਹਨਾਂ ਨੇ ਗੱਡੀ ਹਾਜੀਪੁਰ ਤੱਕ ਪਹੁੰਚਾ ਲਈ ਤੇ ਉਹਦੇ ਮਗਰ ਮਗਰ ਆ ਗਏ। ਇੱਥੇ ਆ ਕੇ ਉਹਨਾਂ ਨੂੰ ਘੇਰ ਲਿਆ। ਇੱਕ ਬੰਦਾ ਸਾਡਾ ਉਹਦਾ ਚਾਬੀ ਕੱਢਣ ਵੀ ਨਿਕਲ ਗਿਆ, ਉਹਨੂੰ ਨਿਕਲਣ ਨੂੰ ਕਿਹਾ, ਉਹਨੇ ਰਾੜ ਰੂੜ ਦਿਖਾਈ ਅੰਦਰੋਂ, ਫਿਰ ਉਹਨੇ ਟਰੱਕ ਭਜਾ ਲਿਆ। ਇੱਥੋਂ ਹੀ ਟਰੱਕ ਭਜਾਇਆ ਖੋਖਾ ਮਾਰਕੀਟ ਚੋਂ, ਦੁਬਾਰਾ ਹਾਜੀਪੁਰ ਚਲ ਗਿਆ। ਅਸੀਂ ਉਹਦੇ ਮਗਰ ਚਲ ਗਏ। ਮੈਂ ਤੇ ਮੇਰੇ ਨਾਲ ਮੁੰਡਾ ਇੱਕ ਹੋਰ ਸੀਗਾ, ਅਸੀਂ ਹਾਜੀਪੁਰ ਜਾ ਕੇ ਉਹਦੀ ਗੱਡੀ ਕ੍ਰੋਸ ਕਰ ਲਈ। ਉਹਨੂੰ ਲੱਗਿਆ ਕਿ ਇਹ ਨਾਕਾ ਲਵਾਉਗੇ, ਉਹਨੇ ਬਾਜ਼ਾਰ ਦੇ ਪਿੱਛੋਂ ਗੱਡੀ ਦੁਬਾਰਾ ਵਾਪਸ ਤਲਵਾੜੇ ਨੂੰ ਮੋੜ ਲਈ। ਫੇਰ ਇੱਥੋਂ ਗੱਡੀਆਂ ਮਗਰ ਤੇ ਉਹਨੇ ਫੇਰ ਇੱਥੋਂ ਹੀ ਟਰੱਕ ਘੁਮਾ ਕੇ ਤੇ ਮੁੜ ਕੇ ਉਹਨੇ ਝੀਰ ਦੀ ਖੂਹੀ ਤੋਂ ਦਤਾਰਪੁਰ ਤੇ ਰੱਖੜੀ ਕਰਾਈ ਵੱਲ ਪਾ ਰਿਹਾ। ਉਹਨੂੰ ਰਸਤੇ ਦਾ ਪਤਾ ਨਹੀਂ ਸੀਗਾ, ਅੱਗੇ ਸੜਕ ਛੋਟੀ ਸੀ, ਉੱਥੇ ਫਸ ਗਿਆ। ਇੱਕ ਨੱਠ ਗਿਆ, ਇੱਕ ਫਸ ਗਿਆ।
ਗੱਡੀ ਇਹ ਕਿੱਥੇ ਦੀ ਸੀਗੀ ਔਰ ਜਿਹੜੀ ਇਹ ਕਿੱਥੇ ਜਾ
ਇਹ
ਜੰਮੂ ਨੰਬਰ ਆ, ਦੀਨਾਨਗਰ ਤੋਂ ਆਈ ਹੈ।
ਰਹੀ ਸੀਗੀ?
ਇਹ ਜੰਮੂ ਨੰਬਰ ਹੈ, ਦੀਨਾਨਗਰ ਤੋਂ ਆਈ ਸੀ ਤਾਂ ਕਹਿੰਦੇ ਕਿ ਮਨਾਲੀ ਜਾ ਰਹੇ ਸੀ। ਇਹ ਉਹਦੇ ਹੀ ਬਿਆਨ ਹੈ ਜਿਹੜਾ ਬੰਦਾ ਫੜਿਆ।
ਇਹ ਕਿੰਨੇ ਜਣੇ ਸੀ ਗੱਡੀ 'ਚ?
ਤੇ ਉਹ ਕਹਿੰਦਾ ਪਿੱਛੇ ਗੱਡੀਆਂ ਹੋਰ ਵੀ ਭਰਦੀਆਂ ਪਈਆਂ,
ਇਹ ਦੋ ਜਣੇ
ਇੱਕ ਸਵਿਫਟ ਮਗਰ ਸੀ,
ਦੋ ਜਣੇ ਸੀ। ਤੇ ਮੌਕੇ 'ਤੇ ਕਿੰਨੇ ਜਣੇ ਆ?
ਗੱਡੀ ਪਿੱਛੇ ਹੋਰ ਭਰਦੀ ਵੀ ਨਾਲੇ।
ਮੌਕੇ ਤੇ ਇੱਕੋ ਫੜਿਆ, ਇੱਕ ਫਰਾਰ ਹੋ ਗਿਆ। ਇੱਕ ਇਹਦੇ ਮਗਰ ਸਵਿਫਟ ਸੀਗੀ, ਜਿੱਦਾਂ ਕਈ ਸਿਕਿਉਰਿਟੀ ਐਸਕੋਰਟ ਨਹੀਂ ਕਰਦੀ ਗੱਡੀ ਕਿਸੇ ਨੂੰ, ਉਹ ਵੀ ਸੀਗੀ। ਪਰ ਜਦੋਂ ਉਹਨਾਂ ਨੂੰ ਲੱਗਿਆ ਕਿ ਸਾਡੀਆਂ ਗੱਡੀਆਂ ਜ਼ਿਆਦਾ, ਕਿਉਂਕਿ ਅੱਠ ਦਸ ਗੱਡੀਆਂ ਹੈਗੀਆਂ, ਮੋਟਰਸਾਈਕਲ ਸੀਗੇ, ਉਹ ਫਿਰ ਪਿੱਛੋਂ ਗਾਇਬ ਹੋ ਗਏ।
ਸਰ, ਕੀ ਲੱਗਦਾ ਰਾਹ 'ਚ ਕਿੰਨੇ ਨਾਕੇ ਹੋਊਗੇ ਜਾਂ ਕਿੰਨਾ ਹੋਊਗਾ?
ਹਥਿਆਰ ਸੀਗੇ ਉਹਨਾਂ ਦਾ, ਉਹਨਾਂ ਕੋਲ ਹਥਿਆਰ ਵੀ ਸੀ।
ਇਹਨਾਂ ਦੀ ਚੈਕਿੰਗ ਕਿਉਂ ਨਹੀਂ ਕੀਤੀ ਗਈ? ਇੱਥੇ ਲਾਪਰਵਾਹੀ ਜਿਹੜੀ ਆ ਤੁਸੀਂ
ਡਰਾਈਵਰ ਨੇ ਇਹ ਵੀ ਕਿਹਾ ਗੱਡੀਆਂ ਹੋਰ ਭਰਦੀਆਂ ਪਈਆਂ ਪਿੱਛੇ।
ਸਰ ਸਰ ਜੀ, ਇਹੀ ਵਿਚਾਰ ਸਾਡੇ ਆਪਸ 'ਚ ਵੀ ਚੱਲਦਾ ਕਿ ਗੱਡੀ ਤਲਵਾੜੇ ਤੱਕ ਇੰਨੇ ਨਾਕੇ ਟੱਪ ਕੇ ਪਹੁੰਚੀ ਕਿੱਦਾਂ?
ਕਿਸ ਦੀ ਮੰਨਦੇ ਆ?
ਮੈਂ ਹੁਣ ਕਿਸੇ ਦਾ ਵਿਅਕਤੀਗਤ ਤੌਰ ਤੇ ਨਾਂ ਨਹੀਂ ਅਸੀਂ ਲੈ ਨਹੀਂ ਸਕਦਾ, ਪਰ ਜ਼ਿੰਮੇਵਾਰੀ ਤਾਂ ਸ਼ਾਸਨ ਪ੍ਰਸ਼ਾਸਨ ਦੀ ਬਣਦੀ ਹੈ। ਜੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਸ਼ਾਸਨ ਦੀ ਜ਼ਿੰਮੇਵਾਰੀ ਹੈ, ਸਾਡੀ ਜ਼ਿੰਮੇਵਾਰੀ ਤਾਂ ਅਸੀਂ ਨਿਭਾ ਰਹੇ ਹਾਂ। ਇਹ ਉਹ ਕਿਉਂ ਨਹੀਂ ਜ਼ਿੰਮੇਵਾਰੀ ਕਿਉਂ ਨਹੀਂ ਨਿਭਾ ਰਿਹਾ, ਇਹ ਉਹ ਜਾਣਨ। ਕਿਤੇ ਨਾ ਕਿਤੇ ਤਾਂ ਘਪਲੇਬਾਜ਼ੀ ਹੈਗੀ ਹੈ।
ਨਾਲੇ ਨਾਲੇ ਜੀ ਨਾਲੇ ਜੀ
ਮੁੰਡਾ ਹਾਜੀਪੁਰ ਲੈ ਗਏ,
ਕੀ ਮੰਗ ਕਰਦੇ ਆ?
ਹਾਂਜੀ, ਮੰਗ ਤਾਂ ਇਹੀ ਕਰਦੇ ਆ ਕਿ ਤਲਵਾੜੇ ਤੱਕ ਗੱਡੀ ਪਹੁੰਚੇ ਨਾ, ਤੁਸੀਂ ਪਿੱਛੇ ਚੈਕਿੰਗਾਂ ਕਰੋ ਨਾ। ਇਹ ਜੇ ਐਂਡ ਕੇ ਦੀਆਂ ਜਿੰਨੀਆਂ ਗੱਡੀਆਂ ਆਉਂਦੀਆਂ ਤਲਵਾੜੇ ਤੱਕ ਪਹੁੰਚਦੀਆਂ।
ਉੱਥੇ ਹੀ ਕੰਮ ਖਤਮ ਕਰੋ।
ਸਾਡੇ ਕੋਲ ਤਾਂ ਕੋਈ ਹਥਿਆਰ ਨਹੀਂ, ਅਗਲਿਆਂ ਕੋਲ ਹਥਿਆਰ ਵੀ ਹੋ ਸਕਦੇ ਆ। ਅਸੀਂ ਅਸੀਂ ਉਂਗਲੀ ਤੇ ਖੂਨ ਲਵਾ ਕੇ ਸ਼ਹੀਦੀਆਂ ਪ੍ਰਾਪਤ ਕਰ ਲਈ, ਉਹਦੇ ਨਾਲ ਪੁਲਿਸ ਆਪਣਾ ਕੰਮ ਕਰੇ।
ਪਰਚਾ ਤਲਵਾੜੇ ਕੀਤਾ ਜਾਵੇ ਨਾਲੇ।
ਨਾਲੇ ਜੀ ਜਿਹੜਾ ਪਰ ਬੰਦਾ
ਹਾਂ, ਪਰਚੇ ਦੀ ਜਿਹੜੀ ਗੱਲ ਹੈ ਇੱਕ, ਉਹ ਹਾਜੀਪੁਰ ਕਿਉਂ ਕਰ ਰਹੇ ਆ, ਇਹ ਵੀ ਸਾਡੇ ਸਮਝ ਤੋਂ ਬਾਹਰ ਹੈ, ਕਿਉਂਕਿ ਗੱਡੀ ਅਸੀਂ ਇੱਥੋਂ ਰੋਕਣੀ ਸ਼ੁਰੂ ਕੀਤੀ, ਮਗਰ ਅਸੀਂ ਲਾਈ ਰੱਖੀ।
ਤੇ ਤਲਵਾੜਾ ਪੁਲਿਸ ਸਟੇਸ਼ਨ ਦੇ ਏਰੀਏ 'ਚ ਪਿੰਡ ਪੈਂਦਾ, ਉੱਥੋਂ ਗੱਡੀ ਫੜੀ, ਉੱਥੋਂ ਬੰਦਾ ਫੜਿਆ, ਉਹ ਬੰਦਾ ਹਾਜੀਪੁਰ ਲੈ ਗਏ। ਜਦ ਕਿ ਗਊਸ਼ਾਲਾ ਇੱਥੇ ਵਧੀਆ, ਇੱਥੇ ਗਊ ਮਾਂਸ ਦੀ ਵੀ ਸੇਵਾ ਵਧੀਆ ਹੋ ਜਾਣੀ, ਤੇ ਟਰੱਕ ਵੀ ਅਸੀਂ ਇੱਥੇ ਲੈ ਕੇ ਖੜਾ ਕਰ ਲਿਆ।
ਮੌਕੇ 'ਤੇ ਪੁਲਿਸ ਪਹੁੰਚੀ?
ਮੌਕੇ ਤੇ ਇੱਕ ਮੁਲਾਜ਼ਮ ਸਾਹਿਬ ਆਏ ਸੀਗੇ, ਮੈਂ ਜਾਣਦਾ ਨਹੀਂ ਉਹਨਾਂ ਦਾ ਨਾਮ, ਤੇ ਉਸ ਤੋਂ ਬਾਅਦ ਐਸਾ ਸਾਹਿਬ ਨੂੰ ਬੁਲਾ-
ਜਦੋਂ ਅਸੀਂ ਫੜ ਲਿਆ ਸੀ ਉਹ ਆਈ।
ਹਾਂਜੀ, ਦੋ ਬੰਦੇ ਹੁਣੀ ਖਬਰ ਮਿਲੀ ਕਿ ਦੋ ਬੰਦੇ ਹੋਰ ਵੀ ਫੜ ਲਏ ਆ।
ਦੋ ਬੰਦੇ ਹੋਰ ਫੜ ਲਏ?
ਹਾਂਜੀ।
ਨਾਲੇ ਜੀ ਜਿਹੜਾ
ਇਹ ਹਾਜੀਪੁਰ ਦਾ ਕੀ ਮਾਜਰਾ ਵੀ ਤਲਵਾੜੇ ਕਿਉਂ ਨਹੀਂ ਪਰਚਾ ਦਾਇਰ ਕੀ- ਕੀਤਾ?
ਹਾਂਜੀ ਹਾਂਜੀ ਇਹ ਤਾਂ ਸੋ- ਵਿਚਾਰ ਇੱਕ ਇੱਕ ਇਹ ਤਾਂ ਚਲੋ ਕਿਉਂ ਨਹੀਂ ਕਰਦੇ ਉਹ ਜਾਣਦੇ, ਅਸੀਂ ਤਾਂ ਗਊ ਵੰਸ਼ ਕਰਕੇ ਕਹਿੰਦੇ ਹਾਂ ਕਿ ਇੱਥੇ ਗਊਸ਼ਾਲਾ ਵੱਡੀ ਹੈ, ਇੱਥੇ ਸੇਵਾ ਹੋ ਜਾਣੀ, ਉੱਥੇ ਗਊਸ਼ਾਲਾ ਵੀ ਛੋਟੀ ਹੈ। ਨੰਬਰ ਦੋ ਤੇ ਏਰੀਆ ਜਾਂ ਤਲਵਾੜਾ ਪੈਂਦਾ ਤੇ ਹਾਜੀਪੁਰ ਦਾ ਕਾਰਨ ਸਾਡੀ ਸਮਝ ਤੋਂ ਬਾਹਰ ਹੈ, ਤੁਸੀਂ ਪੁੱਛ ਸਕਦੇ ਹੋ ਉਹਨਾਂ ਨੂੰ ਪ੍ਰਸ਼ਾਸਨ ਚੋਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।